ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਨਰਖ ਪਰਖ ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰਿਓ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ, ਖਰੀਦਦਾਰੀ ਕਰ ਸਕੇ। ਸੱਜਣੋ, ਗਰਮੀ ਆ, ਗਰਮੀ ਤੋਂ ਆਪਣਾ ਥੋੜ੍ਹਾ ਬਹੁਤਾ ਖਿਆਲ ਰੱਖਿਆ ਕਰੋ, ਸਾਨੂੰ ਵੀ ਥੋੜ੍ਹਾ ਜਿਹਾ ਰੱਖਣਾ ਪੈਂਦਾ। ਗਰਮੀ ਬਹੁਤ ਜ਼ਿਆਦੀ ਆ, ਅਸੀਂ ਵੀ ਤੁਹਾਡੇ ਮਾਰੇ ਜਿਹੜੇ ਨਾ ਕਿੱਥੋਂ ਕਿੱਥੋਂ ਤੀਕਰ ਭੱਜੇ ਫਿਰਦੇ ਆ। ਠੀਕ ਆ ਜੀ, ਤੁਹਾਡੀ ਸੇਵਾ ਲਈ, ਤੁਹਾਡੇ ਜੋੜੇ ਜਹਾਨ ਦੀ ਸੇਵਾ ਦੇ ਵਿੱਚ ਰੁੱਝੇ ਪਏ ਅਸੀਂ ਵੀ ਹਿਸਾਬ ਨਾਲ, ਤੇ ਕਿੱਥੋਂ ਕਿੱਥੋਂ ਤੀਕਰ ਅਸੀਂ ਆਪਣਾ ਵੀਡੀਓ ਜਾ ਕੇ ਬਣਾਉਂਦੇ ਪਏ ਆ, ਕਿਉਂਕਿ ਆਪਣੇ ਭੈਣ ਭਰਾਵਾਂ ਨੂੰ ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਾਈਏ। ਫਰਜ਼ ਸਮਝਿਆ ਕਰੋ ਸਾਡਾ ਵੀ, ਕਿਉਂਕਿ ਤੁਹਾਡੇ ਵੱਲ ਅਸੀਂ ਤੁਰੇ ਫਿਰਦੇ ਆ। ਕਮਾਈ ਵੱਖਰੀ ਆ, ਕਮਾਈ ਜਿਹੜਾ ਪੈਸਾ ਹੱਥਾਂ ਦੀ ਮੈਲ ਆ, ਇਹ ਸਾਰਾ ਕੁਝ ਜਿਹੜਾ ਇੱਥੇ ਹੀ ਰਹਿ ਜਾਣਾ ਹੈ, ਜਿੰਨੀ ਮਰਜ਼ੀ ਲਲਚਾ ਵਧਾ ਲਈਏ। ਪਰ ਇਹ ਅਸੀਂ ਕਦਰ ਕਰਦੇ ਆ ਕਿ ਤੁਹਾਡੀ ਕਿ ਜਿਹੜਾ ਮਾਲ ਦੀ ਖਰੀਦਦਾਰੀ ਕਰਾਉਣੀ ਉਹ ਤਾਂ ਅਸੀਂ ਤੁਹਾਨੂੰ ਹੀ ਕਰਵਾਉਂਦੇ ਆ। ਠੀਕ ਆ ਜੀ, ਕਿੰਨੀ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਕਰਵਾਈ ਦੀ ਆ, ਜਾਇਜ਼ ਤੋਂ ਜਾਇਜ਼ ਹਰ ਇੱਕ ਨਾਲ ਲੜ ਘੁੜ ਕੇ ਜਿਹੜਾ ਸਮਾਂ ਦੇ ਵਿੱਚ ਆਪਣੇ ਦੇ ਰਹਿ ਕੇ ਫਿਰ ਵੀ ਜਾਇਜ਼ ਨੂੰ ਆਖੀਦਾ ਐ ਤੋਂ ਨਹੀਂ ਐ ਤੋਂ ਘੱਟ ਜਿਹੜਾ ਪਸ਼ੂ ਦੇ। ਠੀਕ ਆ, ਫਰਜ਼ 'ਚ ਸਮਝ ਕੇ ਚੈਨਲ ਨੂੰ ਮੇਰੇ ਵਿੱਚ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਕੇ, ਕਿਉਂਕਿ ਫਿਰ ਜਿਹੜਾ ਗਾਂਹ ਫਾਇਦਾ ਹੋ ਜਾਂਦਾ ਕਿਸੇ ਨੂੰ, ਜਦੋਂ ਸ਼ੇਅਰ ਕਰੋਗੇ ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕੇਗਾ। ਆਓ ਕਰੀਏ ਡਿਟੇਲ। ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਬਾਈ ਮੰਗੇ ਕੋਲ ਪਹੁੰਚੇ ਆ। ਤੇ ਬਾਈ ਮੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਆ?
ਹਾਂਜੀ ਹਾਂਜੀ, ਵਧੀਆ, ਕਿਰਪਾ ਮਾਲਕ ਦੀ।
ਗਰਮੀ ਬੜੀ ਹੋ ਗਈ ਨਾ।
ਹਾਂਜੀ ਹਾਂਜੀ, ਗਰਮੀ ਦੇ ਵੱਟ ਨਿਕਲੇ ਪਏ ਜੀ।
ਵਾਹ ਵਾਹ, ਅੱਜ ਤੇ ਇੱਕ ਅਗਲੇ ਬੰਨੇ ਪੱਖਾ ਚਾਹੀਦਾ ਕਿ ਮਗਰਲੇ ਬੰਨੇ ਤੁਹਾਨੂੰ, ਹਨਾ?
ਮਗਰਲੇ ਬੰਨੇ ਉਹ ਕੰਮ ਬਣਿਆ ਪਿਆ ਜੀ। ਹਾਂਜੀ, ਨਹੀਂ ਬਹੁਤੀ ਬੇਵਸੀ ਹੋਈ ਪਈ ਜੀ ਗਰਮੀ ਵਾਲੀ ਤੇ ਨਾ, ਜ਼ਿਆਦੀ ਗਰਮੀ ਜੀ।
ਜ਼ਿਆਦੀ ਆ ਅੱਜ, ਜ਼ਿਆਦੀ ਹੋਈ ਹੈ ਨਾ। ਚਲੋ ਬਣਾਈਏ ਫਿਰ, ਜਲਦੀ ਸ਼ੁਰੂਆਤ ਕਰੀਏ।
ਹਾਂਜੀ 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 ਵੀਰ ਜੀ।
ਜਰਸੀ ਤੋਂ ਕਰ ਲਗੇ, ਗੱਭਣ ਹੈ ਨਾ, ਇੱਕ ਦੋ ਦਿਨ ਲੈ ਜੂ।
ਹਾਂਜੀ ਹਾਂਜੀ, ਗੱਭਣ ਵੀਰ ਜੀ। ਹਾਂਜੀ ਹਾਂਜੀ, ਇੱਕ ਦੋ ਦਿਨ ਲੈ ਜਾਊਗੀ ਜੀ। ਹਾਂਜੀ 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 ਤੇ ਹਾਂਜੀ ਹਾਂਜੀ ਤੇ ਹਾਂਜੀ ਹਾਂਜੀ, ਢਿੱਲ ਢੁੱਲ ਵਾਹ ਪਈ ਆ।
ਵਾਹ ਵਾਹ ਵਾਹ, ਕਿੱਡਾ ਸੋਹਣਾ ਕੱਦ ਵਜਨ ਹੈ ਨਾ, ਅਜੇ ਢਿੱਲ ਢੁੱਲ ਵਾਹਵਾ ਪਈ ਆ। ਖੋਲ ਕੇ ਤੋਰਾ ਤਾਰਾ ਕਰਵਾਈਏ ਕਰਮ ਵਾਲੀ ਦੇ ਚੈੱਕ।
ਹਾਂਜੀ ਹਾਂਜੀ
ਬੜਾ ਸੋਹਣਾ ਅਡਰ ਕੁਆਲਿਟੀ ਲੱਗੀ ਪਈ, ਪੰਜਾਬ ਵਾਲੀ ਜਰਸੀ ਆ ਗਈ।
ਹਾਂਜੀ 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 ਹਾਂਜੀ।
ਕੀ ਬਾਤ ਹੈ,
ਲਓ ਵੀਰ ਜੀ।
ਵਾਹ ਜੀ ਵਾਹ, ਸਿਰਾ ਹੀ ਹੋਈ ਪਈ ਹੈ ਨਾ।
ਹਾਂਜੀ ਹਾਂਜੀ,
ਲਓ ਜੀ, ਮੋੜ ਲਿਆਓ ਇੱਥੋਂ ਚੌਂਕ ਚੋਂ।
ਆ ਜਾਓ ਆ ਜਾਓ ਵੀਰ ਜੀ, ਗਾਂਹ ਆ ਜਾਓ।
ਵਾਹ ਵਾਹ, ਕੀ ਬਾਤ ਹੈ, ਕੱਲੀ ਕੱਲੀ ਨਾੜ ਦਿੰਦੀ ਹੈ ਨਾ।
ਹਾਂਜੀ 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 ਹਾਂਜੀ,
ਲੈ ਆਓ।
ਠੀਕ ਹੈ ਵੀਰ ਜੀ। ਤੇ ਬਾਕੀ ਵੀਰ ਜੀ ਸੀਲ ਸਰਾਗ ਪੂਰੀ ਕਰਮਾਂ ਵਾਲੀ, ਇੱਧਰ ਵੇਖ ਲਓ।
ਵਾਹ ਵਾਹ,
ਹੈਂ ਹਾਂ, ਤੇ ਬਾਕੀ ਥਣ ਥੁਣ ਵੀ ਪੂਰਾ ਚਵਾਈ ਵਾਲਾ, ਮੁੱਠੀ ਸਾਲਾ।
ਓਕੇ ਰਿਪੋਰਟਾਂ ਆਈਆਂ ਪਈਆਂ ਰੇ। ਓਕੇ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ ਤੇ ਫੇਸ ਕੁਆਲਿਟੀ ਵੇਖੋ ਜੀ, ਫੇਸ ਕੁਆਲਿਟੀ ਵੇਖੋ, ਬਹੁਤ ਸੋਹਣੀ ਜੀ।
ਬਹੁਤ ਸੋਹਣੀ ਲੱਗੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਮੁੰਦਰੀ ਜੇ, ਮੁੰਦਰੀ।
ਠੀਕ ਆ। ਵਾਹ ਜੀ ਵਾਹ, ਮੁੰਦਰੀ।
ਹਾਂਜੀ ਹਾਂਜੀ ਹਾਂਜੀ
ਇਹ ਬਾਈ ਮੰਗਾ ਆਂਦਾ ਮੁੰਦਰੀ ਆ ਨਿੱਕੀ ਜੀ।
ਹਾਂਜੀ।
ਵਾਹ ਵਾਹ ਵਾਹ। ਬਾਈ ਜੀ ਕੀਮਤ?
ਕੀਮਤ ਵੀਰ ਜੀ ਆਪਣੇ ਨਾ ਤੁਹਾਨੂੰ ਦੱਸੀਏ ਵੀ ਮੁੱਲ ਬਹੁਤੇ ਨਿੱਕੇ ਨਿੱਕੇ ਹੁੰਦੇ ਜੀ।
ਅੱਛਾ
ਹਾਂ, ਉਹ ਛੋਟੇ ਛੋਟੇ ਵੀਰ ਕਰਦੇ ਹੁੰਦੇ ਨਾ ਵੀਡੀਓ ਦੇ ਵਿੱਚ, ਇਹਨਾਂ ਨੇ ਮੁੱਲ, ਇਹਨਾਂ ਨੇ ਮੁੱਲ, ਤੇ ਆਪਾਂ ਹੋਰ ਹੱਥ ਘੁੱਟ ਦਿੰਦੇ ਥੋੜਾ ਜਿਹਾ, ਆਪਾਂ ਹੋਰ ਇੰਨਾ ਕੁ ਕਰ ਦਈਏ।
ਅੱਛਾ, ਕਿੰਨੇ ਦੀ ਦੇ ਦਈਏ?
ਵੱਛੀ ਦਾ ਤੇ ਮੁੱਲ ਵੀਰ ਜੀ ਜੀ ਕਰਦਾ 45,000 ਕਰੀ ਜਾਈਏ, ਪਰ ਆਪਾਂ 45 ਨਹੀਂ ਕਰਨਾ। ਠੀਕ ਹੈ ਜੀ, ਆਪਾਂ ਮੁੱਲ ਕਰਨਾ ਵਾ 40,000। ਠੀਕ ਹੈ ਜੀ, ਤੇ 40,000 ਦੇ ਵਿੱਚੋਂ ਆਪਾਂ ਭੈਣ ਭਰਾਵਾਂ ਵਾਲਾ ਖੁੱਲਾ ਮਾਨਤਾਨ ਨਹੀਂ ਕਰ ਦੇਣਾ ਜੀ। 1000 ਛੱਡ ਦਈਏ ਜੀ।
ਤੁਹਾਡੀ ਖੁਸ਼ੀ ਆ, ਜਿਸ ਤਰ੍ਹਾਂ ਤੁਹਾਨੂੰ ਮੁੱਲ ਜਾਇਜ਼ ਕੀਤਾ।
ਹਾਂਜੀ,
ਬਸ 1000 ਰੁਪਈਆ ਛੱਡ ਦਿਓ।
ਦੋ ਘੱਟ ਜੀ।
38, 2 ਘੱਟ 38।
ਹਾਂਜੀ, ਹਾਂ, 38,000 ਦੀ ਜੈਸ ਨੂੰ 38,000 ਦੀ ਵੀਰ ਜੀ ਹੋਣੀ ਜੇ।
ਜੈਸ ਨੋ। ਵਾਹ,
ਖਪਾਇਓ ਨਾ ਵੀਰ ਜੀ, ਗਰਮੀ ਬੜੀ ਜੇ, ਤੇ 38,000 ਦੀ ਹੋਣੀ ਜੇ ਐਂਡ।
ਨਹੀਂ ਵਾਕਈ। ਤੇ ਦੂਜੇ ਨੰਬਰ ਤੇ ਸੂਈ, ਮਗਰ ਕੀ ਕਹਿੰਦੇ?
ਹਾਂਜੀ ਹਾਂਜੀ ਹਾਂਜੀ, ਆਹ ਸੂਈ ਜੇ ਵੈੜ, ਇਹਦੇ ਮਗਰ ਹੈਗਾ ਜੇ ਵੀਰ ਜੀ ਵੱਛੀ।
ਵੱਛੀ ਕਿਹੜੀ ਆ?
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ, ਆਹ ਵੇਖ ਲਓ ਵੀਰ ਜੀ।
ਜਰਸੀ ਜੀ ਆ ਗਈ ਸਾਹੀਵਾਲ ਦੀ ਹਨਾ। ਠੀਕ ਆ। ਕਿੰਨਾ ਕੁ ਦੁੱਧ ਭਾਂਡੇ 'ਚ ਪਾ ਰਹੀ ਆ?
ਤੇ ਵੀਰ ਜੀ ਇਸ ਟਾਈਮ ਤੇ ਦੁੱਧ ਇਹ ਥੱਲੇ ਹੈਗਾ ਜੇ ਲੀਟਰਾਂ ਵਾਲਾ 14 ਕਿਲੋ।
ਠੀਕ ਆ, ਠੀਕ ਆ, ਲਾਇਓ,
ਹਾਂਜੀ, 14 ਕਿਲੋ
ਖੋਲ ਲਿਓ।
ਹਾਂਜੀ, ਲਓ ਵੀਰ ਜੀ।
ਲਓ ਜੀ, ਲਾਇਓ ਜੀ।
ਹਾਂਜੀ, ਤੇ ਠੰਡੀ ਧੀਰੀ ਵੀਰ ਜੀ ਫੁੱਲ, ਇਹ ਨਹੀਂ ਵੀ ਠੰਡੀ ਧੀਰੀ ਨਹੀਂ ਗੀ, ਠੰਡੀ ਧੀਰੀ ਫੁੱਲ। ਤੇ ਇੱਧਰ ਵੇਖ ਲਓ, ਐ ਚਵਾਈ ਵਾਲਾ ਥਣ ਪੂਰਾ ਮੱਝਾਂ ਵਾਲਾ ਲੱਗਾ ਜੇ, ਵੇਖ ਲਓ ਇੱਧਰ ਆ ਆ ਪੂਰੀ ਠੰਡੀ ਧੀਰੀ ਜੀ।
ਵਾਹ ਵਾਹ ਵਾਹ, ਓਕੇ ਰਿਪੋਰਟਾਂ ਦੇ। ਲਾਇਓ ਬਾਈ ਮੰਗਾ ਜੀ, ਜੀਂਦੀ ਰਵੇ।
ਹਾਂਜੀ ਹਾਂਜੀ, ਸੂਆ ਪਹਿਲਾ ਪਹਿਲਾ ਹੀ।
ਸੂਆ ਪਹਿਲਾਂ ਹੀ ਆ ਸੂਆ? ਠੀਕ ਆ।
ਹਾਂਜੀ, ਸੂਆ ਪਹਿਲਾ ਵੀਰ ਜੀ। ਵੀਰ ਜੀ ਦੁੱਧ ਤੁਹਾਨੂੰ ਆਪਾਂ ਉਹ ਦੱਸਿਆ ਜੇ ਜਿਹੜਾ ਠਾਰਿਆ ਦੁੱਧ 14 ਕਿਲੋ ਆ, ਤੇ ਵਿਖਾਲਾ ਤੇ 15-16 ਦਾ ਵਿਖਾ ਦਊਗੀ।
ਤੇ ਬਾਈ ਜੀ ਕੀਮਤ?
ਹਾਂਜੀ, ਠਾਰਿਆ ਦੁੱਧ ਇੰਨਾ ਜੇ।
ਕੀਮਤ ਦੀ ਗੱਲ ਕਰੀਏ ਕਿੰਨੇ ਦੇ ਦਈਏ ਕੀਮਤ?
ਹਾਂਜੀ, ਕੀਮਤ ਵੇਖ ਲਓ ਵੀਰ ਜੀ, ਇਹੋ ਜਿਹੀਆਂ ਵੱਛੀਆਂ ਦਾ 55-55 ਹਜ਼ਾਰ ਮੁੱਲ ਕਰੀ ਜਾਂਦੇ ਆ, ਤੇ ਬਾਕੀ ਆਪਾਂ 55 ਨਹੀਂ ਜੇ ਕਰਨਾ,
ਕਿੰਨਾ ਕਰ ਦੇਣਾ?
ਆਪਾਂ ਮੁੱਲ ਕਰਨਾ ਜੇ 50,000। ਠੀਕ ਹੈ ਜੀ, 50,000 ਦੇ ਵਿੱਚੋਂ 2,000 ਰੁਪਇਆ ਛੋਟ ਹੋਊ, 48,000 ਦੀ ਵੱਛੀ ਦੇਵਾਂਗੇ ਵੀਰ ਜੀ।
ਠੀਕ ਆ, 45 ਦੀ ਜਾਣ ਦਈਏ।
ਨਹੀਂ, 45 ਦੀ ਧੱਕਾ।
45, 46 ਦੀ ਕਰ ਦਈਏ?
ਨਹੀਂ, 46 ਦੀ ਨਹੀਂ, 47,000 ਦੀ ਜੈਸ ਨੋ ਹੋ ਜਾਊਗੀ।
46 ਦੀ ਜਾਣ ਦਈਏ?
ਨਹੀਂ, 46 ਦੀ ਨਹੀਂ ਹੋਣੀ, 47 ਦੀ ਹੋਊਗੀ।
ਚਲੋ ਅੱਗੇ ਸੂਈ ਸਵਾਈ ਆ ਗਈ, ਤੀਜਾ ਸੂਆ ਹਨਾ, ਤੇ ਦੂਜਾ ਦੂਸਰਾ ਸੂਆ ਤੀਜੇ ਨੰਬਰ ਤੇ ਹਨਾ।
ਹਾਂਜੀ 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 ਹਾਂਜੀ। ਨਹੀਂ ਨਹੀਂ, ਇਹ ਦੂਜਾ ਸੂਆ, ਇਹ ਦੂਜਾ ਸੂਆ। ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਬਾਈ ਜੀ ਭਾਂਡੇ 'ਚ ਪਾਉਂਦੀ ਪਈ ਆ?
ਇਹ ਥੱਲੇ ਵੀਰ ਜੀ ਪੱਕਾ ਦੁੱਧ ਜਿਹੜਾ ਨਾ, ਪੱਕਾ ਦੁੱਧ ਠਾਰਿਆ ਦੁੱਧ, ਠਾਰਿਆ ਦੁੱਧ 13-14 ਕਿਲੋ ਹੋਊਗਾ।
ਨਾ ਆ ਜਾਓ ਜੀ, ਆ ਜਾਓ।
ਹਾਂਜੀ, 13-14 ਕਿਲੋ ਠਾਰਿਆ ਦੁੱਧ ਹੋਊਗਾ। ਹਾਂ, ਵਿਖਾਲਾ ਵਿਖਾਲਾ ਤੇ 15-16 ਦਾ ਵਿਖਾ ਦੂਗੇ ਵੀ।
ਠੀਕ,
ਹਾਂਜੀ, ਦੁੱਧ ਤੁਹਾਨੂੰ ਉਹ ਦੱਸਣੇ ਵੀ ਜਿਹੜਾ ਹੈਗਾ ਵਾ।
Okay okay.
ਹਾਂਜੀ
ਇਹ ਇਹਦਾ ਵੱਛਾ, ਇਹਦੇ ਮਗਰ ਵੱਛੀ ਤੇ ਵੱਛਾ ਲਾਲ ਡੱਬਾ।
ਹਾਂਜੀ। ਇਹਦੇ ਮਗਰ ਵੱਛਾ ਜੇ। ਹਾਂਜੀ ਹਾਂਜੀ ਹਾਂਜੀ, ਲਾਲ ਡੱਬਾ।
ਠੀਕ ਆ,
ਹਾਂਜੀ, ਆਓ ਖਾ ਲਓ ਵੀ।
ਠੀਕ ਆ।
ਵੱਛੀ ਇਹ ਵੀ ਵੀਰ ਜੀ ਪੂਰੀ ਸੀਲ ਸਲੱਗ ਜੇ। ਹਾਂ, ਤੇ ਹਾਂ, ਬਾਕੀ ਕਰਮਾਂ ਵਾਲੀ ਨਾ ਪੂਰੀ ਸੀਲ ਸਲੱਗ, ਕੋਈ ਗੱਲ ਨਹੀਂ ਗੀ। ਹਾਂ ਹਾਂ,
ਚਲੋ ਕੋਈ ਨਹੀਂ, ਠੀਕ ਆ, ਚਲੋ
ਪੂਰੀ ਠੰਡੀ ਧੀਰੀ।
ਲੈ ਚਲੋ। ਤੇ ਬਾਈ ਜੀ ਦੀ ਕੀਮਤ?
ਇਹਦੀ ਵੀਰ ਜੀ ਕੀਮਤ ਮੁੱਲ 45,000 ਜੇ।
ਅੱਛਾ,
ਹਾਂਜੀ, ਤੇ ਜੈਸ ਨੂੰ ਹੋਣੀ ਜੇ, ਜੈਸ ਨੂੰ ਹੋਣੀ ਜੇ 38,000 ਦੀ।
ਵਾਹ, ਭਾਵੇਂ ਜਰਸੀ ਲੈ ਜੇ ਭਾਵੇਂ ਇਹ ਲੈ ਜੇ।
ਹਾਂ ਹਾਂਜੀ ਹਾਂਜੀ, ਭਾਵੇਂ ਇਹ ਲੈ ਜੇ, ਜੈਸ ਨੋ ਹੀ ਹੋਣੀ ਜੇ 38,000 ਦੀ ਵੀਰ ਜੀ।
ਤੇ ਜਿਹੜੀ ਚੌਥੇ, ਠੀਕ ਆ,
ਗਰਮੀ ਬੜੀ ਜੇ ਮੇਰਾ ਵੀਰ ਨਾ ਖਪਾ ਨਾ ਕੋਈ, ਭਾਵੇਂ ਵਪਾਰੀ ਲੈ ਵੀਰ ਵੀ ਲੈ ਜੇ ਨਾ, ਉਹਨੂੰ ਵੀ ਕਮਾਈ ਦੇਣਗੀਆਂ।
ਤੇ ਜਿਹੜੀ ਇਹ ਚੌਥੇ ਨੰਬਰ ਤੇ ਕਿੰਨਾ ਦੁੱਧ ਕੋਲ ਆ?
ਇਹ ਥੱਲੇ ਵੀਰ ਜੀ ਹੈਗਾ ਜੇ ਇਸ ਟਾਈਮ ਤੇ ਪੱਕਾ ਦੁੱਧ 16 ਕਿਲੋ।
ਚਲੋ ਖੋਲੋ।
ਹਾਂਜੀ
ਮਗਰ ਬੱਚਾ ਆ ਗਿਆ।
ਹਾਂਜੀ ਹਾਂਜੀ, ਇਹਦੇ ਮਗਰ ਵੱਛਾ ਜੀ।
ਠੀਕ ਆ, ਆ ਬੱਚਾ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਪੱਕਾ ਦੁੱਧ ਵੀਰ ਜੀ 16 ਕਿਲੋ ਜੀ।
ਠੀਕ ਆ, 16 ਕਿਲੋ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵਾਹ।
ਇੱਕ ਤਾਂ ਹੁੰਦਾ ਨਾ ਵੀਰ ਜੀ ਕਹਿਣ ਦੀਆਂ ਗੱਲਾਂ, ਫੁੱਲ ਵੱਡਾ, ਫੁੱਲ ਵੱਡਾ।
ਕੱਦ ਵਜਨ ਫੁੱਲ ਵੱਡਾ, ਵੱਡੀ ਜਹਾਜ਼ ਜਿੱਡੀ।
ਹਾਂਜੀ ਹਾਂਜੀ।
ਹੂੰ
ਤੇ ਸੀਲ ਸਲੈਗ ਪੂਰੀ, ਸੀਲ ਸਲੈਗ ਵੱਲੋਂ ਨਾ ਥੋੜੇ ਬੇੜੇ ਟੁੱਟੇ ਪਏ ਜੇ।
ਹੂੰ ਵਾਹ ਵਾਹ
ਹਾਂ, ਕੋਈ ਕਰਮ ਵਾਲੀ ਨੂੰ ਕੋਈ ਨਿੰਦ ਵਿਚਾਰੀ ਨਹੀਂ ਗੀ। ਤੇ ਬਾਕੀ ਥਣ ਲੱਗਾ ਜੇ ਕਿਤੇ ਬੰਬੀ ਵਰਗੀ ਧਾਰ ਪੈਂਦੀ, ਬੰਬੀ ਵਰਗੀ ਪਾਸ਼ੋ।
ਵਾਹ,
ਇੱਧਰ ਵੇਖਿਓ, ਇੱਧਰ ਵੇਖੋ, ਐ ਮੋਢਾ ਜਿਹਾ ਚੱਲਦਾ, ਇਸ ਤਰ੍ਹਾਂ ਚੱਲਦੀ ਜੇ।
ਹੂੰ ਵਾਹ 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 ਵਾਹ।
ਆ
ਕੋਈ ਨਹੀਂ, ਲਾਇਓ।
ਹਾਂ, ਥੋੜਾ ਲੇਟ ਹੋ ਗਿਆ, ਨਹੀਂ ਤਾਂ ਆਪਾਂ ਵੀਰ ਨੂੰ ਚਵਾਈ ਕਰਕੇ ਵਿਖਾ ਦਿੰਦੇ।
ਓਕੇ ਓਕੇ,
ਥੋੜਾ ਜਿਹਾ ਲੇਟ ਹੋਇਆ ਕੰਮ। ਹਾਂਜੀ,
ਚਲੋ ਲੈ ਚਲੋ।
ਹਾਂਜੀ।
ਲੈ ਚਲੋ।
ਤੇ ਲੇਵੇ ਵੀਰ ਜੀ ਸਾਰੀਆਂ ਦੇ ਕਰਾਂਗਾ, ਮਾੜੇ ਜੇ ਮਾੜੇ ਜੇ ਚੈੱਕ ਕਰਾ ਦਈਏ ਮੇਰਾ ਵੀਰ, ਲਾ ਲਾ ਲੂ।
ਬਾਈ ਜੀ ਕੀਮਤ? ਕੀਮਤ ਬਾਈ ਜੀ?
ਕੀਮਤ ਵੀਰ ਜੀ ਇਹਦਾ ਮੁੱਲ ਹੈਗਾ ਜੀ 55,000 ਰੁਪਈਆ।
ਜੈਸ ਨੋ 50।
ਤੇ ਜੈਸ ਨੋ ਹੋਣੀ ਜੇ 1000 ਘੱਟ 50 ਦੀ।
48 ਦੀ ਕਰ ਦਈਏ ਫਿਰ।
48 ਦੀ ਨਹੀਂ ਹੋਣੀ।
ਜਾਣ ਦਈਏ, ਕੁਛ ਨਹੀਂ ਦਾ।
ਵੇਖ ਲਓ ਫਿਰ ਤੁਹਾਡਾ ਮਾਣ ਹੀ ਜੇ ਇੱਕ।
ਕੋਈ ਨਹੀਂ, ਖੀਰਲਾ ਪੀਸ।
ਮੇਰਾ ਵੀਰ ਖਪਾਵੇ ਨਾ ਕੋਈ, ਜੋ ਰੇਟ ਪਾਇਆ ਨਾ ਆਪਾਂ ਓਨੇ ਓਨੇ ਦੀਆਂ ਦੇਣੀਆਂ ਜੇ।
ਠੀਕ ਹੈ।
ਠੀਕ ਹੈ ਜੀ। ਤੇ ਇੱਕ ਬੇਨਤੀ ਹੋਰ ਜੇ ਮੇਰਾ ਵੀਰ, ਕੋਈ 1000 ਰੁਪਈਆ ਪਾ ਕੇ ਨਾ ਕੋਈ ਤੇ ਮੇਰਾ ਵੀਰ ਮੁੜ ਕੇ ਨਾ ਆਣ ਕੇ ਤੇ ਮੁੜ ਕੇ ਆਖ ਦਿੰਦੇ ਆਹ ਗੱਲ ਇਸ ਤਰ੍ਹਾਂ, ਆਹ ਗੱਲ ਇਸ ਤਰ੍ਹਾਂ। ਹਾਂ, ਐ ਵੱਛੀ ਦੇ ਪਿਛਲੀ ਨਾ ਵੀਰ ਜੀ ਮੈਨੂੰ 50 ਫੋਨ ਆਏ, 50 ਫੋਨ। ਕਿਸੇ ਬੰਦੇ ਨੇ 500 ਰੁਪਈਆ ਦੇ ਕੇ ਮੈਨੂੰ ਬੰਨ੍ਹ ਛੱਡਿਆ ਸਾਰੀ ਦਿਹਾੜੀ, ਤੇ ਮੁੜ ਕੇ ਆਣ ਕੇ ਸ਼ਾਮੀ ਮੁੜ ਕੇ ਆਂਦਾ ਸਾਡੀ ਬੀਬੀ ਨਹੀਂ ਮੰਨਦੀ, ਸਾਡਾ ਭਾਊ ਨਹੀਂ ਮੰਨਦਾ। ਤੇ ਮੇਰਾ ਵੀਰ ਸਾਰਿਆਂ ਅਗਾੜੀ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਵੀਰ ਆਪਦਾ ਵੀ ਪਹਿਲਾਂ ਘਰ ਸੋਚ ਵਿਚਾਰ ਕਰ ਲਿਆ ਕਰੋ, ਸੋਚ ਵਿਚਾਰ ਕਰਕੇ ਵੀਡੀਓ ਦੋ ਤਿੰਨ ਨਾਲ ਵੇਖ ਕੇ ਤੇ ਫਿਰ ਮੇਰਾ ਵੀਰ ਸਾਈ ਪਾਇਆ ਕਰੋ। ਕਾਹਲੀ ਕਰਨ ਦੀ ਕੋਈ ਲੋੜ ਨਹੀਂ ਗੀ, ਪੈਸਾ ਬੜਾ ਔਖਾ ਬਣਦਾ ਜੇ, ਤੇ ਮੇਰਾ ਵੀਰ ਪੈਸੇ ਦੀ ਕਦਰ ਕਰਿਆ ਕਰੋ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਹਾਂਜੀ।
ਲਓ ਜੀ, ਆਹ ਸੱਜਣੋ ਪਸ਼ੂ ਆ।
ਹਾਂਜੀ।
ਆਪਣੀ ਖਰੀਦਦਾਰੀ ਕਰਿਓ ਬਾਈ ਮੰਗੇ ਕੋਲੋਂ ਪਿੰਡ ਸੁਰ ਸਿੰਘ ਪਹੁੰਚ ਕੇ। ਰੱਬ ਰਾਖਾ।
ਹਾਂਜੀ।
ਸਤਿ ਸ਼੍ਰੀ ਅਕਾਲ।